ਅਰਮਾਨ ਮਲਿਕ ਦੀ ਪਿੱਠ ਦੇ ਉੱਤੇ ਵੀ ਭੋਲੇਨਾਥ ਜੀ ਦਾ ਟੈਟੂ ਬਣਿਆ ਹੋਇਆ ਹਨਾ। ਦੂਜੇ ਪਾਸੇ ਉਹ ਬੰਦਾ ਕਹਿ ਰਿਹਾ ਕਿ ਮੈਂ ਬੈੱਡ ਵੱਡਾ ਬਣਾ ਲਿਆ, ਮੈਂ ਦੋ ਦੋ ਤੀਵੀਆਂ ਲੈ ਕੇ ਸੌਨਾ। ਇਹੋ ਜਿਹੇ ਬੰਦਾ, ਲੱਚਰਤਾ ਫੈਲਾਉਣ ਵਾਲੇ ਬੰਦੇ ਦੇਵੀ ਦੇਵਤਾ ਦਾ ਰੂਪ ਧਰਦੇ ਨੇ, ਗਲਤ ਤਰ੍ਹਾਂ ਕੱਪੜੇ ਪਾਏ ਜਾਂਦੇ ਨੇ। ਮੈਨੂੰ ਨਹੀਂ ਲੱਗਦਾ ਕਿ ਇਹ ਬੱਚੇ ਦੀ ਖੁਸ਼ੀ ਵਾਸਤੇ ਕੀਤਾ, ਇਹ ਸਿਰਫ ਵਿਊ ਲੈਣ ਵਾਸਤੇ ਕੀਤਾ। ਕਿ ਕਾਲੀ ਮਾਤਾ ਦਾ ਭੇਸ ਬਣਾਇਆ ਉਹਨੇ, ਉਸ ਤੋਂ ਬਾਅਦ ਉਹਨੇ ਮਾਫੀ ਮੰਗ ਲਈ। ਹੁਣ ਅਰਮਾਨ ਮਲਿਕ ਨੇ ਭੇਸ ਬਣਾਇਆ ਮਹਾਵੀਰ ਜੀ ਦਾ, ਉਹ ਮਾਫੀ ਮੰਗ ਲਈ। ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਉਸ ਸੰਗਠਨ ਦਾ ਜਾਂ ਉਸ ਬੰਦੇ ਦਾ ਜਿਨ੍ਹਾਂ ਨੇ ਪੂਰੇ ਪਰਿਵਾਰ ਦੇ ਉੱਤੇ ਇਹਨਾਂ ਦੇ ਉੱਤੇ FIR ਦਰਜ ਕਰਾਈ। ਬਹੁਤ ਵਧੀਆ ਕੰਮ ਕੀਤਾ ਤੇ ਲੱਖ ਲਾਹਨਤਾਂ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਮਾਫੀ ਦਿੱਤੀ। ਬੇਅਦਬੀ ਹੁੰਦੀ ਹੈ, ਸੋਧਾ ਲੱਗਦਾ ਕਿ ਨਹੀਂ ਲੱਗਦਾ? ਇਸਲਾਮ ਦੇ ਬਾਰੇ ਤੁਸੀਂ ਕੋਈ ਗਲਤ ਲਫ਼ਜ਼ ਬੋਲ ਕੇ ਦੇਖੋ, ਸਰ ਤਨ ਸੇ ਜੁਦਾ ਹੁੰਦਾ ਕਿ ਨਹੀਂ ਹੁੰਦਾ? ਅਸੀਂ ਤਾਂ ਕਾਨੂੰਨ ਨੂੰ ਅੱਗੇ ਰੱਖ ਕੇ ਚੱਲਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਕਾਨੂੰਨ ਉਹਨੂੰ ਸਜ਼ਾ ਦੇਵੇ।
ਸਜ਼ਾ ਮਤਲਬ ਤੁਸੀਂ ਕੀ ਚਾਹੁੰਦੇ ਹੋ ਕਿ ਉਹਨਾਂ ਨੂੰ ਸੂਲੀ ਚੜਾ ਦਿੱਤਾ ਜਾਵੇ?
ਸੂਲੀ, ਗੱਲ ਸੁਣੋ, ਕਾਨੂੰਨ ਦੇ ਵਿੱਚ ਹਰ ਅਪਰਾਧ ਨੂੰ ਲੈ ਕੇ ਸਜ਼ਾ ਦਾ ਪ੍ਰਾਵਧਾਨ ਹੈ।
ਫਿਰ ਤੁਸੀਂ ਖੁਸ਼ ਹੋਵੋਗੇ?
ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਸੀ, ਉਹਦੀ ਆਈਡੀ ਬੰਦ ਹੋਣੀ ਚਾਹੀਦੀ ਸੀ, ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਹੋਣੀ ਚਾਹੀਦੀ ਸੀ, ਉਹਦਾ YouTube channel ਬੰਦ ਹੋਣਾ ਚਾਹੀਦਾ। ਘੱਟੋ ਘੱਟ ਸੇਕ ਤਾਂ ਲੱਗੇ ਕੁਛ। ਜਦੋਂ ਮਾਫੀ ਮੰਗਣ ਜਾ ਰਹੀ ਆ, ਘਰੋਂ ਗੱਡੀ 'ਚ ਬਹਿ ਰਹੇ ਆ, ਅੱਗੇ ਪਿੱਛੇ ਕੈਮਰੇ ਆ, ਤੇ ਗੱਡੀ 'ਚ ਬਹਿਣ ਲੱਗੇ ਅਸੀਂ ਜਾ ਰਹੇ ਆ ਜੀ ਕਾਲੀ ਮਾਤਾ ਮੰਦਿਰ, ਅਸੀਂ ਮਾਫੀ ਮੰਗੀ, ਫਲਾਨਾ ਕੀਤਾ, ਇਹ ਦਿਖਾਵਾ ਕਰ ਰਹੇ ਆ। ਜਗਰਾਤੇ ਵਿੱਚ ਲੋਕ ਬਣਦੇ, ਉੱਥੇ ਇੱਕ ਮਾਹੌਲ ਬਣਿਆ ਹੁੰਦਾ, ਭਗਤੀਮੈ ਮਾਹੌਲ ਹੁੰਦਾ, ਉੱਥੇ ਮਹਾਮਾਈ ਦਾ ਗੁਣਗਾਨ ਹੋ ਰਿਹਾ ਹੁੰਦਾ, ਭੋਲੇ ਸ਼ੰਕਰ ਦਾ ਗੁਣਗਾਨ ਹੋ ਰਿਹਾ ਹੁੰਦਾ। ਲੋਕਾਂ ਦੇ ਮਨ ਵਿੱਚ ਇੱਕ ਛਵੀ ਹੁੰਦੀ ਹੈ। ਸਾਡੇ ਹਿੰਦੂ ਸਮਾਜ 'ਚ ਇਹੋ ਕਮੀ ਹੈ ਕਿ ਸਾਡੇ ਕੋਲ ਕੋਈ ਚੱਲ ਕੇ ਕਲਾਕਾਰ ਕੋਈ ਆ ਜਾਂਦਾ, ਅਸੀਂ ਕਹਿੰਦੇ ਬਹੁਤ ਹੀ ਬਹੁਤ ਵੱਡਾ ਕੰਮ ਕਰ ਲਿਆ, ਅਸੀਂ ਮਾਫੀ ਦੇ ਦਿੰਦੇ ਹਾਂ। ਦੂਜੇ ਸੰਗਠਨ ਨੂੰ ਦੇਖ ਕੇ ਕੋਈ ਤੀਜਾ ਸੰਗਠਨ ਉੱਠ ਜਾਂਦਾ, ਉਹ ਕਹਿੰਦਾ ਨਹੀਂ ਜੀ ਸਾਡੇ ਕੋਲ ਵੀ ਆਓ, ਫਿਰ ਉਹ ਮਾਫ ਕਰ ਦਿੰਦੇ ਆ। ਇਹ ਸਭ ਡਰਾਮਾ। ਇਹ ਜਿਹੜੀ ਸਿਹਤ ਖਰਾਬ ਹੋ ਗਈ, ਮਾਫੀ ਦੇਣੀ ਚਾਹੀਦੀ ਆ, ਪੰਜਾਬ ਛੱਡ ਜਾਂਗੇ, ਉਹ ਅਰਮਾਨ ਮਲਿਕ ਵੱਲੋਂ ਕਿਹਾ ਗਿਆ ਕਿ ਅਸੀਂ ਤਾਂ ਪੰਜਾਬ ਛੱਡ ਜਾਂਗੇ, ਅਸੀਂ ਸੇਫ ਫੀਲ ਕਰਦੇ, ਫਲਾਨਾ ਧਮਕਾਨਾ, ਹੁਣ ਅਸੀਂ ਛੱਡ ਕੇ ਜਾਵਾਂਗੇ। ਵੀ ਤੁਸੀਂ ਇਹੋ ਜਿਹੇ ਕੰਮ ਹੀ ਨਾ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Live Tv 24। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਇੱਕ ਭਖਦੇ ਹੋਏ ਮੁੱਦੇ ਤੇ, ਪਾਇਲ ਮਲਿਕ, ਜਿਨ੍ਹਾਂ ਵੱਲੋਂ ਕਿ ਪਿਛਲੇ ਦਿਨ ਇੱਕ ਵੀਡੀਓ ਬਣਾਈ ਜਾਂਦੀ ਹੈ, ਕਾਲੀ ਮਾਤਾ ਦੇ ਭੇਸ ਧਾਰਨ ਕਰਕੇ ਇੱਕ ਵੀਡੀਓ ਬਣਾਈ ਜਾਂਦੀ ਹੈ, ਜਿਸ ਨੂੰ ਲੈ ਕੇ ਕਾਫੀ ਆਪੱਤੀ ਦਰਜ ਕੀਤੀ ਜਾਂਦੀ ਕੁਝ ਹਿੰਦੂ ਸੰਗਠਨਾਂ ਵੱਲੋਂ। ਵੀਡੀਓ ਵਾਇਰਲ ਹੋਣ ਤੋਂ ਬਾਅਦ ਮੁੱਦਾ ਕਾਫੀ ਭਖਦਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਕਾਲੀ ਮਾਤਾ ਮੰਦਿਰ 'ਚ ਬੁਲਾ ਕੇ ਮਾਫੀ ਵੀ ਮੰਗਵਾਈ ਜਾਂਦੀ ਹੈ। ਪੂਰੇ ਮਾਮਲੇ ਤੇ ਅੱਜ ਅਸੀਂ ਗੱਲ ਕਰਾਂਗੇ ਮਹਾਵੀਰ ਸੈਨਾ ਦੇ ਅਧਿਅਕਸ਼ ਰੋਹਿਤ ਵਰਮਾ ਜੀ, ਉਹਨਾਂ ਤੋਂ ਜਾਣਾਂਗੇ ਕਿ ਤੁਸੀਂ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ ਜੀ।
ਰੋਹਿਤ ਵਰਮਾ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਪਾਇਲ ਮਲਿਕ, ਜਿਨ੍ਹਾਂ ਵੱਲੋਂ ਕਿ ਵੀਡੀਓ ਬਣਾਈ ਜਾਂਦੀ ਹੈ ਕਾਲੀ ਮਾਤਾ ਦੇ ਭੇਸ 'ਚ, ਜਿਸ ਤੇ ਕਾਫੀ ਆਪੱਤੀ ਕੀਤੀ ਗਈ ਸੰਗਠਨਾਂ ਵੱਲੋਂ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਆ ਕੇ ਮਾਫੀ ਵੀ ਮੰਗ ਲਈ ਗਈ, ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ?
ਮਾਫੀ ਕਿਹਨੇ ਦਿੱਤੀ ਉਹਨਾਂ ਨੂੰ? ਮਾਫੀ ਦੇਣ ਵਾਲੇ ਅਸੀਂ ਜਾਂ ਤੁਸੀਂ ਜਾਂ ਕੌਣ? ਅਸੀਂ ਕੌਣ ਆ? ਕੋਈ ਹਿੰਦੂ ਸੰਗਠਨ ਮਾਫੀ ਕਿੱਦਾਂ ਦੇ ਸਕਦਾ?
ਮੇਰੇ ਹਿਸਾਬ ਦੇ ਨਾਲ ਪਹਿਲਾਂ ਜਿਹੜਾ ਉਹਨੇ ਭੇਸ਼ ਬਣਾਇਆ ਕਾਲੀ ਮਾਤਾ ਦਾ, ਬਹੁਤ ਹੀ ਜ਼ਿਆਦਾ ਗਲਤ ਸੀਗਾ, ਉਹਨੂੰ ਸਜ਼ਾ ਹੋਣੀ ਚਾਹੀਦੀ ਸੀ। ਸਾਡਾ ਸਾਰਿਆਂ ਦਾ ਫਰਜ਼ ਇਹ ਬਣਦਾ ਸੀ ਕਿ ਉਹਦੇ ਉੱਤੇ ਵੱਧ ਤੋਂ ਵੱਧ FIR ਦਰਜ ਕੀਤੀ ਜਾਵੇ ਤੇ ਉਹਨੂੰ ਕਾਨੂੰਨ ਦੇ ਕਟਘਰੇ ਦੇ ਵਿੱਚ ਖੜਾ ਕੀਤਾ ਜਾਵੇ ਤਾਂ ਕਿ ਉਹਨੂੰ ਕਾਨੂੰਨ ਸਜ਼ਾ ਦੇ ਸਕੇ। ਇਹ ਜਿਹੜੀ ਮਾਫੀ ਵਾਲਾ ਜਿਹੜਾ ਸਿਸਟਮ ਹੈ ਨਾ, ਇਹ ਬੰਦ ਹੋਣਾ ਚਾਹੀਦਾ ਹਿੰਦੂ ਧਰਮ ਦੇ ਵਿੱਚ। ਤੁਸੀਂ ਦੇਖੋਗੇ ਕਿ ਕੋਈ ਕਿਸੇ ਵੀ ਦੂਜੇ ਆਪਾਂ ਜੇ ਧਰਮ ਨੂੰ ਲੈ ਕੇ ਚੱਲੀਏ, ਕਿਸੇ ਪੰਥ ਨੂੰ ਜਾਂ ਕਿਸੇ ਸਮਾਜ ਨੂੰ ਲੈ ਕੇ ਚੱਲੀਏ, ਤੇ ਮਿੰਟ ਲਾਉਂਦੇ ਨੇ ਸੋਧਾ ਲਾਉਣ ਲੱਗੇ। ਇਹ ਸਾਡੇ ਹਿੰਦੂ ਧਰਮ 'ਚ ਜਿਹੜੇ ਠੇਕੇਦਾਰ ਬਣੇ ਫਿਰਦੇ ਨੇ, ਇਹਨਾਂ ਲੋਕਾਂ ਨੂੰ ਇਹ ਗੰਦੀ ਬਿਮਾਰੀ ਹੈ ਕਿ ਇਹ ਮਾਫੀ ਬੜੀ ਜਲਦੀ ਦੇ ਦਿੰਦੇ।
ਸੋਧੇ ਦੀ ਗੱਲ ਕੀਤੀ ਕਿ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਇੰਨੀ ਵੱਡੀ ਗਲਤੀ ਕਰਤੀ ਕਿ ਤੁਸੀਂ ਸੋਧੇ ਵਾਲੀ ਗੱਲ ਕਹਿ ਰਹੇ ਹੋ?
ਬਿਲਕੁਲ ਵੱਡੀ ਗਲਤੀ ਕੀਤੀ ਹੈ। ਤੁਸੀਂ ਇਹ ਮੈਨੂੰ ਇਹ ਸਮਝਾਓ ਕਿ ਆਪਾਂ ਕੋਈ ਵੀ ਬੰਦਾ ਜਾਂ ਕੋਈ ਵੀ ਜਨਾਨੀ ਸਾਡੇ ਦੇਵੀ ਦੇਵਤੇ ਦੀ ਬਰਾਬਰੀ ਕਰ ਸਕਦੀ ਹੈ? ਮੈਨੂੰ ਸਮਝਾਓ। ਕਿਸੇ ਵੀ ਧਰਮ ਦੇ ਵਿੱਚ ਮੰਨ ਕੇ ਚੱਲੋ ਆਪਾਂ ਸਿੱਖ ਧਰਮ ਨੂੰ ਲੈ ਕੇ ਚੱਲੀਏ, ਮੈਂ ਬੜਾ ਮਾਣ ਸਨਮਾਨ ਕਰਦਾ ਸਿੱਖ ਸਮਾਜ ਦਾ, ਸਿੱਖ ਧਰਮ ਦਾ। ਤੁਸੀਂ ਅੱਜ ਤੱਕ ਦੇਖਿਆ ਕਿ ਕਿਸੇ ਬੰਦੇ ਨੇ ਗੁਰੂ ਨਾਨਕ ਦੇਵ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਜਾਂ ਜਿਹੜੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਸੀ ਉਹਨਾਂ ਦਾ ਵੀ ਰੂਪ ਕਿਸੇ ਨੇ ਧਾਰਿਆ ਹੋਵੇ? ਤੇ ਸਾਡੇ ਹਿੰਦੂ ਸਮਾਜ ਦੇ ਵਿੱਚ ਇਹ ਚੀਜ਼ਾਂ ਕਿਉਂ ਆ? ਤੇ ਜੇ ਹੁੰਦੀਆਂ ਆ ਤੇ ਮਾਫੀ ਕਿਉਂ ਦਿੱਤੀ ਜਾਂਦੀ ਹੈ? ਸਜ਼ਾ ਵੱਲ ਨੂੰ ਕਿਉਂ ਨਹੀਂ ਤੁਰਿਆ ਜਾਂਦਾ? ਜੇ ਇੱਕ ਅੱਧੇ ਕਿਸੇ ਨੂੰ ਸਜ਼ਾ ਹੋਈ ਹੋਵੇ ਢੰਗ ਦੇ ਨਾਲ, ਜੇਲ੍ਹ ਕੱਟਣੀ ਪਵੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਚੀਜ਼ ਹੈ ਇਹ ਬੰਦ ਹੋ ਜਾਏਗੀ?
ਸਜ਼ਾ ਮਤਲਬ ਤੁਸੀਂ ਕੀ ਚਾਹੁੰਦੇ ਹੋ ਕਿ ਉਹਨਾਂ ਨੂੰ ਸੂਲੀ ਚੜਾ ਦਿੱਤਾ ਜਾਵੇ?
ਸੂਲੀ, ਦੇਖੋ ਮੇਰੀ ਗੱਲ ਸੁਣੋ, ਕਾਨੂੰਨ ਦੇ ਵਿੱਚ ਹਰ ਅਪਰਾਧ ਨੂੰ ਲੈ ਕੇ ਸਜ਼ਾ ਦਾ ਪ੍ਰਾਵਧਾਨ ਹੈ।
ਫਿਰ ਤੁਸੀਂ ਖੁਸ਼ ਰਹੋਗੇ?
ਸੋ ਜਿਹੜੀ ਉਹਦੀ ਜੋ ਸਜ਼ਾ ਬਣਦੀ ਹੈ, ਜੋ ਪਰਚਾ ਦਰਜ ਹੋਣਾ ਬਣਦਾ ਹੈ, ਪਰਚਾ ਦਰਜ ਹੋਵੇ, ਉਹਦੇ ਆਧਾਰ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਜਦੋਂ ਕੁਝ ਟਾਈਮ ਜੇਲ੍ਹ ਦੇ ਵਿੱਚ ਕੱਟਣਗੇ, ਆਪੇ ਅਕਲ ਟਿਕਾਣੇ ਆ ਜਾਏਗੀ।
ਉਹਨਾਂ ਵੱਲੋਂ ਵੀਡੀਓ ਬਣਾਈ ਗਈ ਆ, ਠੀਕ ਹੈ, ਉਹ 'ਚ ਚੀਜ਼ ਕੁਝ ਲੋਕੀ ਉਹਨੂੰ ਸਹੀ ਕਹਿ ਰਹੇ, ਕੁਝ ਗਲਤ ਕਹਿ ਰਹੇ ਆ।
ਕੌਣ ਸਹੀ ਕਹਿ ਰਿਹਾ ਭਾਜੀ? ਕੌਣ ਸਹੀ ਕਹਿ ਰਿਹਾ ਮੈਨੂੰ ਸਮਝਾਓ ਨਾ।
ਬੜੇ ਬੜੇ ਹੈਗੇ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਮਾਫੀ ਦੇ ਦਿੱਤੀ, ਉਹ ਵੀ ਕਹਿੰਦੇ ਚਲੋ ਠੀਕ ਹੈ, ਹੁਣ ਹੋ ਗਈ ਗਲਤੀ, ਠੀਕ ਹੈ।
ਸਹੀ ਕੌਣ ਕਹਿ ਰਿਹਾ? ਕਿੱਦਾਂ, ਕੌਣ ਮਾਫੀ ਦੇਣ ਵਾਲੇ ਕੌਣ ਹੁੰਦੇ ਨੇ ਇਹ ਲੋਕ? ਅਸੀਂ ਜਾਂ ਤੁਸੀਂ ਕਿੱਦਾਂ ਕਿਸੇ ਨੂੰ ਮਾਫੀ ਦੇ ਸਕਦੇ ਹਾਂ? ਮੰਨ ਕੇ ਚੱਲੋ ਤੁਸੀਂ ਮੇਰੇ ਸਾਹਮਣੇ ਕੋਈ ਗਲਤੀ ਕਰਦੇ ਹੋ ਤੇ ਤੁਹਾਨੂੰ ਕੋਈ ਤੀਜਾ ਬੰਦਾ ਆ ਕੇ ਮਾਫ ਕਰ ਦੇਗਾ? ਜੇ ਉਹਨਾਂ ਨੇ ਕੋਈ ਗਲਤੀ ਕੀਤੀ ਹੈ, ਪਾਇਲ ਮਲਿਕ ਨੇ ਜੇ ਕੋਈ ਗਲਤੀ ਕੀਤੀ ਹੈ, ਇਹ ਸਾਡੀ ਦੇਵੀ ਦੇਵਤੇ ਦਾ ਰੂਪ ਬਣਾ ਕੇ ਉਹਨੂੰ ਇੰਟਰਟੇਨਮੈਂਟ ਦੇ ਲਈ ਯੂਜ਼ ਕੀਤਾ, ਤੇ ਤੁਹਾਨੂੰ ਲੱਗਦਾ ਕਿ ਸਾਨੂੰ ਤੁਹਾਨੂੰ ਮਾਫ ਕਰ ਦੇਣਾ ਚਾਹੀਦਾ?
ਪਰ ਆਪਾਂ ਦੇਖਦੇ ਹਾਂ ਹਿੰਦੂ ਧਰਮ 'ਚ ਜਗਰਾਤੇ ਤੇ ਲੋਕ ਬਣਦੇ ਆ ਕੋਈ, ਤੇ ਜੇ ਉਹਨਾਂ ਨੇ ਆਪਣੇ ਬੱਚੇ ਦੀ ਖੁਸ਼ੀ ਲਈ ਵੀਡੀਓ ਬਣਾ ਲਈ ਤਾਂ ਉਹਦੇ 'ਚ ਤੁਹਾਨੂੰ ਲੱਗਦਾ ਕਿ ਗਲਤ ਹੋ ਗਿਆ ਉਹ?
ਨਹੀਂ, ਜਗਰਾਤੇ ਤੇ ਲੋਕ ਬਣਦੇ ਭਾਜੀ ਉੱਥੇ। ਨਹੀਂ ਨਹੀਂ, ਇੱਦਾਂ ਨਹੀਂ, ਮੈਂ ਤੁਹਾਨੂੰ ਦੱਸਦਾ, ਬਿਲਕੁਲ ਗਲਤ ਹੋ ਗਿਆ। ਜਗਰਾਤੇ ਵਿੱਚ ਲੋਕ ਬਣਦੇ, ਉੱਥੇ ਇੱਕ ਮਾਹੌਲ ਬਣਿਆ ਹੁੰਦਾ, ਭਗਤੀਮੈ ਮਾਹੌਲ ਹੁੰਦਾ, ਉੱਥੇ ਮਹਾਮਾਈ ਦਾ ਗੁਣਗਾਨ ਹੋ ਰਿਹਾ ਹੁੰਦਾ, ਭੋਲੇ ਸ਼ੰਕਰ ਦਾ ਗੁਣਗਾਨ ਹੋ ਰਿਹਾ ਹੁੰਦਾ, ਲੋਕਾਂ ਦੇ ਮਨ ਵਿੱਚ ਇੱਕ ਛਵੀ ਹੁੰਦੀ ਹੈ। ਉਹ ਜਦੋਂ ਜਿਹੜੇ ਕਲਾਕਾਰ ਨੇ ਜਦੋਂ ਉਸ ਰੂਪ ਨੂੰ ਲੈ ਕੇ ਆਉਂਦੇ ਨੇ ਤੇ ਉਹਨਾਂ ਦੇ ਵਿੱਚ ਇੱਕ ਭਾਵਨਾ ਹੁੰਦੀ ਹੈ ਇੱਕ। ਇਹ ਉਹ ਇੰਟਰਟੇਨਮੈਂਟ ਵਾਸਤੇ ਜਾਂ ਵਿਊ ਲੈਣ ਵਾਸਤੇ ਜਾਂ ਪੈਸਾ ਕਮਾਉਣ ਵਾਸਤੇ ਇਹ ਕੰਮ ਨਹੀਂ ਕਰਦੇ।
ਕਹਿੰਦੇ ਕਿ ਕੋਈ ਵੀ ਧਰਮ ਹੈ, ਕੋਈ ਵੱਡਾ ਛੋਟਾ ਨਹੀਂ ਹੁੰਦਾ, ਮਾਫੀ ਦੇਣ ਵਾਲੀ ਸਭ ਤੋਂ ਵੱਡਾ ਹੁੰਦਾ। ਤੇ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਮਾਫੀ ਮੰਗ ਲਈ, ਉੱਥੇ ਆ ਕੇ ਸੇਵਾ ਕੀਤੀ ਹੈ ਜੋ ਲਾਈ ਗਈ ਸੀ ਉਹਨਾਂ ਦੀ, ਤੇ ਉਸ ਤੋਂ ਬਾਅਦ ਮਸਲਾ ਖਤਮ ਹੋ ਜਾਣਾ ਚਾਹੀਦਾ?
ਨਹੀਂ, ਇਹ ਚੀਜ਼ਾਂ ਹਿੰਦੂ ਧਰਮ ਤੇ ਹੀ ਕਿਉਂ ਲਾਗੂ ਹੁੰਦੀਆਂ? ਜਾਂ ਇਹ ਸਵਾਲ ਜਿਹੜੇ ਪੱਤਰਕਾਰ ਲੋਕ ਨੇ, ਪੱਤਰਕਾਰ ਸਮਾਜ ਹੈ, ਇਹ ਹਿੰਦੂ ਲੋਕਾਂ ਨੂੰ ਹੀ ਕਿਉਂ ਆ ਕੇ ਇਹ ਜਿਹੜੀ ਸਿੱਖਿਆ ਦਿੰਦੇ ਨੇ ਕਿ ਮਾਫੀ ਦੇ ਨਾਲ ਵੱਡਾ ਹੁੰਦਾ? ਸਿੱਖ ਸਮਾਜ ਦੇ ਪ੍ਰਤੀ ਤੁਸੀਂ ਕੋਈ ਗਲਤ ਕਦਮ ਚੱਕ ਕੇ ਦੇਖੋ, ਬੇਅਦਬੀ ਹੁੰਦੀ ਹੈ, ਸੋਧਾ ਲੱਗਦਾ ਕਿ ਨਹੀਂ ਲੱਗਦਾ? ਇਸਲਾਮ ਦੇ ਬਾਰੇ ਤੁਸੀਂ ਕੋਈ ਗਲਤ ਲਫ਼ਜ਼ ਬੋਲ ਕੇ ਦੇਖੋ, ਸਰ ਤਨ ਸੇ ਜੁਦਾ ਹੁੰਦਾ ਕਿ ਨਹੀਂ ਹੁੰਦਾ? ਅਸੀਂ ਤਾਂ ਇਹ ਚੀਜ਼ਾਂ ਨਹੀਂ ਕਰਦੇ, ਅਸੀਂ ਤਾਂ ਕਾਨੂੰਨ ਨੂੰ ਅੱਗੇ ਰੱਖ ਕੇ ਚੱਲਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਕਾਨੂੰਨ ਉਹਨੂੰ ਸਜ਼ਾ ਦੇਵੇ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਸੀ, ਉਹਦੀ ਆਈਡੀ ਬੰਦ ਹੋਣੀ ਚਾਹੀਦੀ ਸੀ, ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਹੋਣੀ ਚਾਹੀਦੀ ਸੀ, ਉਹਦਾ YouTube channel ਬੰਦ ਹੋਣਾ ਚਾਹੀਦਾ, ਘੱਟੋ ਘੱਟ ਸੇਕ ਤਾਂ ਲੱਗੇ ਕੁਛ। ਇਹ ਲੋਕ ਮਾਫੀ ਮੰਗਣਾ ਤੇ ਇਹਨਾਂ ਲੋਕਾਂ ਨੇ ਖੇਡ ਬਣਾ ਲਈ ਹੈ ਕਿ ਪਹਿਲਾਂ ਗਲਤੀ ਕਰ ਦਿੱਤੀ, ਗਲਤੀ ਵੀ ਨਹੀਂ ਇਹਨੂੰ ਆਪਾਂ ਕਵਾਂਗੇ ਕਿਉਂਕਿ ਗਲਤੀ ਹੁੰਦੀ ਹੈ ਅਣਜਾਣੇ ਦੇ ਵਿੱਚ, ਇਹ ਗਲਤੀ ਨਹੀਂ ਹੈ, ਇਹ ਅਪਰਾਧ ਹੈ। ਪਹਿਲਾਂ ਕੋਈ ਅਪਰਾਧ ਕਰ ਲਿਆ, ਜਦੋਂ ਦੇਖਿਆ ਵਿਰੋਧ ਹੋਣਾ ਸ਼ੁਰੂ ਹੋਇਆ, ਉਦੋਂ ਸਜ਼ਾ ਤੋਂ ਬਚਣ ਵਾਸਤੇ ਜਾਂ ਵਿਊ ਲੈਣ ਵਾਸਤੇ ਮਾਫੀ ਮੰਗ ਲਈ। ਫਿਰ ਤੁਸੀਂ ਦੇਖੋ ਮਾਫੀ ਮੰਗੀ, ਇੱਕ ਤਾਂ ਹੁੰਦੀ ਮਾਫੀ ਮੰਗਣੀ ਦਿਲੋਂ, ਇਹ ਦਿਲੋਂ ਮਾਫੀ ਨਹੀਂ ਮੰਗੀ ਗਈ। ਜਦੋਂ ਮਾਫੀ ਮੰਗਣ ਜਾ ਰਹੀ ਆ, ਘਰੋਂ ਗੱਡੀ 'ਚ ਬਹਿ ਰਹੇ ਆ, ਅੱਗੇ ਪਿੱਛੇ ਕੈਮਰੇ ਆ, ਤੇ ਗੱਡੀ 'ਚ ਬਹਿਣ ਲੱਗੇ ਅਸੀਂ ਜਾ ਰਹੇ ਆ ਜੀ ਕਾਲੀ ਮਾਤਾ ਮੰਦਿਰ, ਅਸੀਂ ਮਾਫੀ ਮੰਗੀ, ਫਲਾਨਾ ਕੀਤਾ, ਇਹ ਦਿਖਾਵਾ ਕਰ ਰਹੇ ਆ। ਇਹਨੂੰ ਮਾਫੀ ਮੰਗਣਾ ਨਹੀਂ ਕਹਿੰਦੇ। ਮਤਲਬ ਉਹਨਾਂ ਦੇ ਚਿਹਰੇ ਤੇ ਕਿਸੇ ਤਰ੍ਹਾਂ ਦਾ ਕੋਈ ਇੰਪ੍ਰੈਸ਼ਨ ਨਹੀਂ ਸੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਹੈਗਾ ਜਾਂ ਅੰਦਰੋਂ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਅਸੀਂ ਕੋਈ ਗਲਤੀ ਕੀਤੀ ਹੈ।
ਤੇ ਪਾਇਲ ਮਲਿਕ ਦੀ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਮਾਫੀ ਮੰਗੀ, ਸਾਰਾ ਕੁਝ ਹੋਇਆ। ਹੁਣ ਕੱਲ੍ਹ ਦੀ ਇੱਕ ਨਵੀਂ ਅਪਡੇਟ ਹੈ ਕਿ ਸੰਗਰੂਰ 'ਚ ਉਹਨਾਂ ਦੇ ਹਸਬੈਂਡ ਕੀ ਉਹਨਾਂ ਦੇ ਪੂਰੇ ਪਰਿਵਾਰ ਤੇ ਹੀ FIR ਦਰਜ ਕਰਵਾ ਦਿੱਤੀ ਗਈ ਹੈ। ਸੰਗਰੂਰ ਪੁਲਿਸ ਵੱਲੋਂ ਉਹਨਾਂ ਤੇ FIR ਦਰਜ ਹੋ ਗਈ ਹੈ, FIR ਦਰਜ ਹੋਈ ਹੈ। ਜੋ ਉਹਨਾਂ ਦੇ ਹਸਬੈਂਡ ਅਰਮਾਨ ਮਲਿਕ ਹੈ, ਉਹਨਾਂ ਵੱਲੋਂ ਇੱਕ ਹਨੂੰਮਾਨ ਜੀ ਦੀ ਵੇਸ਼ਭੂਸ਼ਾ 'ਚ ਇੱਕ ਵੀਡੀਓ ਪਾਈ ਗਈ ਸੀ ਉਸ ਉੱਤੇ, ਉਸ ਵੀਡੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਫਿਰ ਤੁਸੀਂ ਆਪ ਸੋਚੋ, ਤੁਸੀਂ ਮੈਨੂੰ ਸਵਾਲ ਕਰ ਰਹੇ ਹੋ ਕਿ ਕਾਲੀ ਮਾਤਾ ਦਾ ਭੇਸ਼ ਬਣਾਇਆ ਉਹਨੇ, ਉਸ ਤੋਂ ਬਾਅਦ ਉਹਨੇ ਮਾਫੀ ਮੰਗ ਲਈ। ਹੁਣ ਅਰਮਾਨ ਮਲਿਕ ਨੇ ਭੇਸ਼ ਬਣਾਇਆ ਮਹਾਵੀਰ ਜੀ ਦਾ, ਉਹ ਮਾਫੀ ਮੰਗ ਲਈ। ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਉਸ ਸੰਗਠਨ ਦਾ ਜਾਂ ਉਸ ਬੰਦੇ ਦਾ ਜਿਨ੍ਹਾਂ ਨੇ ਪੂਰੇ ਪਰਿਵਾਰ ਦੇ ਉੱਤੇ ਉਹਨਾਂ ਦੇ ਉੱਤੇ FIR ਦਰਜ ਕਰਾਈ। ਬਹੁਤ ਵਧੀਆ ਕੰਮ ਕੀਤਾ ਤੇ ਲੱਖ ਲਾਹਨਤਾਂ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਮਾਫੀ ਦਿੱਤੀ।
ਤੁਹਾਨੂੰ ਕੀ ਲੱਗਦਾ ਕਿ ਹੁਣ ਇਹ ਜੋ ਕੁਝ ਹੋਇਆ ਸਾਰਾ ਇਹ ਫੈਮਿਲੀ ਵੱਲੋਂ ਕੀ ਪੂਰਾ ਪਬਲਿਸਿਟੀ ਲਈ ਕੀਤਾ ਗਿਆ ਹੈ ਜਾਂ?
ਬਿਲਕੁਲ ਪਬਲਿਸਿਟੀ ਲਈ ਕੀਤਾ ਗਿਆ।
ਕਿਉਂਕਿ ਉਹਨਾਂ ਨੇ ਤਾਂ ਆਪਣੀ ਪਾਇਲ ਮਲਿਕ ਨੇ ਕਿਹਾ ਮੇਰੇ ਬੱਚੇ ਦੀ ਖੁਸ਼ੀ ਸੀ, ਮੈਂ ਵੀਡੀਓ ਬਣਾਈ ਹੈ ਤੇ ਕੁਝ ਮੈਂ ਗਲਤ, ਮੈਂ ਮਤਲਬ ਕੁਝ ਜਾਣ ਬੁੱਝ ਕੇ ਨਹੀਂ ਕੀਤਾ।
ਨਹੀਂ, ਦੇਖੋ ਗੱਲ ਬਣਾਣੀ, ਪਹਿਲਾਂ ਆਪਾਂ ਅਪਰਾਧ ਕਰ ਲੈਣਾ, ਬਾਅਦ ਚੋਂ ਉਹਦੇ ਲਈ ਸਫਾਈ ਦੇਣੀ ਜਾਂ ਗੱਲ ਬਣਾਣੀ, ਉਹ ਦੋਨੇ ਚੀਜ਼ਾਂ ਅਲੱਗ ਨੇ, ਹੈ ਕਿ ਨਹੀਂ? ਇਹ ਗਲਤ ਕੀਤਾ ਗਿਆ ਜੋ ਵੀ ਕੀਤਾ ਗਿਆ, ਅਰਮਾਨ ਮਲਿਕ ਜਾਂ ਪਾਇਲ ਮਲਿਕ। ਇੱਕ ਅਰਮਾਨ ਮਲਿਕ ਤੁਹਾਡੇ ਸਾਹਮਣੇ ਹੈ ਕਿ ਅਰਮਾਨ ਮਲਿਕ ਸਰੇਆਮ ਕਹਿ ਰਿਹਾ। ਪਹਿਲਾਂ ਤਾਂ ਉਹ ਵੈਸੇ ਹੀ ਉਹ ਹਿੰਦੂ ਧਰਮ ਦਾ ਘਾਣ ਕਰਦੇ ਆ ਰਹੇ ਸ਼ੁਰੂ ਤੋਂ। ਅਰਮਾਨ ਮਲਿਕ ਦੀ ਪਿੱਠ ਦੇ ਉੱਤੇ ਵੀ ਭੋਲੇਨਾਥ ਜੀ ਦਾ ਟੈਟੂ ਬਣਿਆ ਹੋਇਆ, ਹਨਾ। ਦੂਜੇ ਪਾਸੇ ਉਹ ਬੰਦਾ ਕਹਿ ਰਿਹਾ ਕਿ ਮੈਂ ਬੈੱਡ ਵੱਡਾ ਬਣਾ ਲਿਆ, ਮੈਂ ਦੋ ਦੋ ਤੀਵੀਆਂ ਲੈ ਕੇ ਸੌਣਾ। ਇਹੋ ਜਿਹੇ ਬੰਦਾ ਲੱਚਰਤਾ ਫੈਲਾਉਣ ਵਾਲੇ ਬੰਦੇ ਕਿਸੇ ਮਤਲਬ ਦੇਵੀ ਦੇਵਤਾ ਦਾ ਰੂਪ ਧਰਦੇ ਨੇ, ਗਲਤ ਕੱਪੜੇ ਪਾਏ ਜਾਂਦੇ ਨੇ। ਮੈਨੂੰ ਨਹੀਂ ਲੱਗਦਾ ਕਿ ਇਹ ਬੱਚੇ ਦੀ ਖੁਸ਼ੀ ਵਾਸਤੇ ਕੀਤਾ, ਇਹ ਸਿਰਫ ਵਿਊ ਲੈਣ ਵਾਸਤੇ ਕੀਤਾ।
ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਕੀਤਾ। ਜਦੋਂ ਇਹ ਜਿਹੜੇ YouTube ਕਲਾਕਾਰ ਹੁੰਦੇ ਨੇ ਨਾ, ਜਿਹੜੇ ਸੋਸ਼ਲ ਮੀਡੀਆ ਕਲਾਕਾਰ ਨੇ, ਇਹ ਦੇਖਦੇ ਨੇ ਕਿ ਜਦੋਂ ਇਹਨਾਂ ਦੇ ਜਿਹੜੇ ਵਿਊ ਆ ਘਟਣੇ ਸ਼ੁਰੂ ਹੋ ਗਏ, ਲਾਈਕ ਕਮੈਂਟ ਘਟਣੇ ਸ਼ੁਰੂ ਹੋ ਗਏ, ਇਹ ਕੋਈ ਨਾ ਕੋਈ ਇਹੋ ਜਿਹਾ ਪੰਗਾ ਲੈਂਦੇ ਨੇ ਕਿ ਲੋਕ ਇਹਨਾਂ ਨੂੰ ਦੇਖਣ।
ਬਟ ਦੋ ਵਿਆਹ ਕਰਾਏ ਆ, ਉਹਨਾਂ ਨੇ ਬਹੁਤ ਉਦਾਹਰਣਾਂ ਦਿੱਤੀਆਂ ਕਿ ਬਾਲੀਵੁੱਡ 'ਚ ਵੀ ਕਈ ਅਜਿਹੇ ਹੀਰੋ ਹੈਗੇ ਆ ਜਿਨ੍ਹਾਂ ਨੇ ਦੋ ਦੋ ਵਿਆਹ ਕਰਾਏ ਆ। ਫਿਰ ਤੁਹਾਨੂੰ ਉਹਦੇ ਨਾਲ ਕੀ, ਉਹਨਾਂ ਦੀ ਪਰਸਨਲ ਲਾਈਫ ਹੈ, ਉਹਨਾਂ ਦੀ ਕੀ ਹੈ?
ਹਿੰਦੂ ਧਰਮ ਦੇ ਵਿੱਚ ਨਹੀਂ, ਠੀਕ ਹੈ ਪਰਸਨਲ ਲਾਈਫ ਹੈ ਉਹਦੀ, ਪਰ ਉਹ ਹਿੰਦੂ ਧਰਮ ਨੂੰ ਬਦਨਾਮ ਨਾ ਕਰੇ। ਜੇ ਉਹ ਦੋ ਵਿਆਹ ਕਰਾਏ ਆ, ਪਹਿਲਾਂ ਤਾਂ ਹਿੰਦੂ ਧਰਮ ਇਜਾਜ਼ਤ ਹੀ ਨਹੀਂ ਦਿੰਦਾ ਨਾ। ਜਿਹੜਾ ਹਿੰਦੂ ਮੈਰਿਜ ਐਕਟ ਹੈ ਉਹ ਇਜਾਜ਼ਤ ਦਿੰਦਾ ਕਿ ਦੋ ਦੋ ਵਿਆਹ ਕਰਾਉਣ ਦੇ। ਹਿੰਦੂ ਮੈਰਿਜ ਐਕਟ ਦੇ ਅਧੀਨ ਜੇ ਕੋਈ ਕਿਸੇ ਦੀ ਪਹਿਲੀ ਪਤਨੀ ਦੀ ਡੈਥ ਹੋ ਜਾਂਦੀ ਹੈ ਤਾਂ ਉਹ ਦੂਜਾ ਵਿਆਹ ਕਰਾ ਸਕਦਾ, ਜਾਂ ਪਹਿਲੀ ਪਤਨੀ ਨੂੰ ਤਾਂ ਤਲਾਕ ਹੋ ਜੇ ਤਾਂ ਉਹ ਦੂਜਾ ਵਿਆਹ ਕਰਾ ਸਕਦਾ। ਦੋ ਦੋ ਤੀਵੀਆਂ ਨੂੰ ਇਕੱਠੇ ਲੈ ਕੇ ਮੈਂ ਬੈੱਡ ਤੇ ਪੈਣਾ, ਬੈੱਡ ਵੱਡਾ ਕਰ ਲਿਆ, ਇਹ ਚੀਜ਼ਾਂ ਸਾਡੇ ਧਰਮ ਦੇ ਖਿਲਾਫ ਹੈ। ਸਾਡਾ ਧਰਮ ਇਹਨਾਂ ਚੀਜ਼ਾਂ ਦੀ ਇਜਾਜ਼ਤ ਨਹੀਂ ਦਿੰਦਾ। ਹਾਂ, ਕੋਈ ਹੋਰ ਧਰਮ ਦਿੰਦਾ ਹੋਵੇ, 5-7 ਵਿਆਹ ਦੀ ਇਜਾਜ਼ਤ ਦਿੰਦਾ ਹੋਵੇ, ਅਸੀਂ ਕਹਿ ਨਹੀਂ ਸਕਦੇ, ਅਸੀਂ ਕਿਸੇ ਧਰਮ ਤੇ ਟਿੱਪਣੀ ਨਹੀਂ ਕਰਨਾ ਚਾਹੁੰਦੇ, ਪਰ ਜਿਹੜਾ ਇਹ ਹਿੰਦੂ ਧਰਮ ਨੂੰ ਇਹ ਦਾਗ ਲਾ ਰਿਹਾ, ਇਹ ਚੀਜ਼ ਗਲਤ ਹੈ, ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜੇ ਵੀਰ ਨੇ ਨਾ ਪੂਰੀ ਫੈਮਿਲੀ ਤੇ ਪਰਚਾ ਦਰਜ ਕਰਾਇਆ, ਮੈਂ ਫੇਰ ਬਾਰ-ਬਾਰ ਕਹਿੰਦਾ, ਉਸ ਵੀਰ ਦਾ ਮੈਂ ਲੱਖ ਵਾਰ ਧੰਨਵਾਦ ਕਰਦਾ ਤੇ ਬੜੀ ਸ਼ਾਬਾਸ਼ ਦਿੰਦਾ ਉਸ ਵੀਰ ਨੂੰ ਜਾਂ ਉਸ ਸੰਗਠਨ ਨੂੰ। ਤੇ ਜਿਹਨਾਂ ਲੋਕਾਂ ਨੇ ਇਹਨਾਂ ਨੂੰ ਮਾਫੀ ਦਿੱਤੀ ਹੈ, ਲੱਖ ਲਾਹਨਤਾਂ ਨੇ ਉਹਨਾਂ ਦੇ ਉੱਤੇ, ਜਿਹੜੇ ਆਪ ਹੀ ਆਪਣੇ ਆਪ ਨੂੰ ਸ਼ਾਇਦ ਇਹਨਾਂ ਦੇਵੀ ਦੇਵਤਿਆਂ ਤੋਂ ਜਾਂ ਪ੍ਰਮਾਤਮਾ ਤੋਂ ਉੱਪਰ ਮੰਨੀ ਬੈਠੇ ਨੇ।
ਉਹਨਾਂ ਨੇ ਕਾਲੀ ਮਾਤਾ ਮੰਦਿਰ ਆ ਕੇ ਪਹਿਲੇ ਮਾਫੀ ਮੰਗੀ ਆ, ਉੱਥੇ ਸੇਵਾ ਲਈ ਗਈ, ਸੇਵਾ ਕੀਤੀ ਹੈ। ਫਿਰ ਖਰੜ 'ਚ ਜਾ ਕੇ ਉਹਨਾਂ ਨੇ ਕਾਲੀ ਮਾਤਾ ਮੰਦਿਰ 'ਚ ਮਾਫੀ ਮੰਗੀ ਹੈ ਤੇ ਮਾਫੀ ਤਾਂ ਮੰਗ ਲਈ, ਹੁਣ ਮਸਲਾ ਖਤਮ ਹੋ ਜਾਣਾ ਚਾਹੀਦਾ।
ਨਹੀਂ, ਮਾਫੀ ਕਿਹਨਾਂ ਕੋਲੋਂ ਮੰਗੀ ਭਾਜੀ? ਮਾਫੀ ਕਿਹਨਾਂ ਕੋਲੋਂ ਮੰਗੀ?
ਜਿਨ੍ਹਾਂ ਨੂੰ ਇਤਰਾਜ਼ ਹੋਇਆ, ਜਿਨ੍ਹਾਂ ਨੂੰ ਉਹਨਾਂ ਨੇ ਬੁਲਾਇਆ ਆਪਣੇ ਕੋਲ। ਹੁਣ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਵਰਗੇ ਬੰਦੇ ਅਗਰ ਇਤਰਾਜ਼ ਚੱਕਣਗੇ ਕਿ ਤੁਹਾਡੇ ਕੋਲ ਇਕੱਲੇ ਇਕੱਲੇ ਉਹ ਆ ਕੇ ਮਾਫੀ ਮੰਗਣ?
ਇਤਰਾਜ਼ ਤਾਂ ਸਾਰੇ ਹਿੰਦੂ ਸਮਾਜ ਇਤਰਾਜ਼ ਤਾਂ ਨਹੀਂ, ਮਾਫੀ ਮੰਗਣ ਨਾ, ਮਾਫੀ ਅਸੀਂ ਨਹੀਂ ਕਹਿੰਦੇ ਮਾਫੀ ਮੰਗੋ।
ਫਿਰ ਮਸਲਾ ਕਿੱਦਾਂ ਖਤਮ ਹੋਊਗਾ?
ਮਸਲਾ ਇੱਦਾਂ ਖਤਮ ਹੋਏਗਾ ਕਿ ਉਹਨਾਂ ਦੇ ਉੱਤੇ FIR ਦਰਜ ਹੋਵੇ।
FIR ਪੂਰੇ ਪਰਿਵਾਰ ਤੇ ਹੋ ਗਈ, ਹੋ ਗਈ
ਹੋ ਗਈ, ਬਹੁਤ ਵਧੀਆ ਗੱਲ ਹੈ, ਮਸਲਾ ਆਪੇ ਖਤਮ ਹੋ ਜਾਣਾ ਜਦ FIR ਦਰਜ ਹੋ ਗਈ ਹੈ। ਸਾਰੇ ਪਰਿਵਾਰ ਨੂੰ ਜਦੋਂ ਜੇਲ੍ਹ ਭੁਗਤਣੀ ਪਏਗੀ, ਮਸਲਾ ਆਪੇ ਖਤਮ ਹੋ ਜਾਣਾ। ਸਜ਼ਾ ਹੋਣੀ ਚਾਹੀਦੀ ਨਾ। ਅਸੀਂ ਤਾਂ ਕਾਨੂੰਨ ਨੂੰ ਉੱਪਰ ਲੈ ਕੇ ਚੱਲਦੇ ਹਾਂ। ਜੇ ਕਿਸੇ ਨੇ ਕੋਈ ਗੁਨਾਹ ਕੀਤਾ, ਅਪਰਾਧ ਕੀਤਾ, ਕਾਨੂੰਨੀ ਤੌਰ ਤੇ ਉਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ। ਸਾਡਾ ਦੇਸ਼ ਸੰਵਿਧਾਨ ਨਾਲ, ਕਾਨੂੰਨ ਨਾਲ ਚੱਲਦਾ। ਅਸੀਂ ਤੁਸੀਂ ਮਾਫੀ ਦੇਣ ਵਾਲੇ, ਸਾਨੂੰ ਕੋਈ ਰਾਈਟ ਨਹੀਂ ਅਸੀਂ ਕਿਸੇ ਨੂੰ ਗੁਨਾਹਗਾਰ ਠਹਿਰਾ ਦਈਏ ਜਾਂ ਕਿਸੇ ਨੂੰ ਮਾਫ ਕਰ ਦਈਏ।
ਤੁਹਾਨੂੰ ਲੱਗਦਾ ਕਿ ਹਿੰਦੂ ਧਰਮ 'ਚ ਕੁਝ ਜਥੇਬੰਦੀਆਂ ਜਾਂ ਕੁਝ ਸੰਗਠਨ ਹੈਗੇ ਆ ਕਿ ਇੱਦਾਂ ਦੀ ਵੀਡੀਓ ਬਣੀ ਜਾਂਦੀ ਹੈ, ਆ ਕੇ ਮਾਫੀ ਮੰਗ ਲੈਂਦੇ ਆ, ਉਹ ਇਹਨਾਂ ਨੂੰ ਸਜ਼ਾ ਵੱਡੀ ਨਹੀਂ ਮਿਲਦੀ ਵੀ ਕਿ ਇਹ ਫੇਰ ਇੱਦਾਂ ਦੀ ਵੀਡੀਓ ਬਣਾ ਰਹੇ ਆ?
ਕਮੀ ਸਾਡੇ 'ਚ ਆ ਨਾ, ਕਮੀ ਮੈਂ ਇਸੇ ਕਰਕੇ ਤਾਂ ਬਾਰ-ਬਾਰ ਇਹੋ ਜਿਹੀਆਂ ਵੀਡੀਓਜ਼ ਬਣਦੀਆਂ ਨੇ। ਕਿਸੇ ਹੋਰ ਧਰਮ ਤੇ ਕਿਉਂ ਨਹੀਂ ਬਣਦੀਆਂ? ਸਿੱਖ ਸਮਾਜ ਵਾਲੇ ਲਾਉਂਦੇ ਆ ਨਾ ਸੋਧਾ, ਤੁਸੀਂ ਦੇਖਿਆ ਹੋਣਾ ਪਿੱਛੇ ਕਮਲ ਕੌਰ ਦਾ ਲੱਗਾ ਸੋਧਾ। ਹਾਲਾਂਕਿ
ਉਹਨਾਂ ਨੇ ਕਮਲ ਕੌਰ ਨੇ ਤਾਂ ਕੋਈ ਬੇਅਦਬੀ ਨਹੀਂ ਕੀਤੀ।
ਹਾਂ, ਬੇਅਦਬੀ ਨਹੀਂ ਸੀ ਕਿਤੇ, ਲੱਚਰਤਾ ਦੇ ਨਾਂ ਤੇ ਲੱਗਾ ਸੋਧਾ। ਹੋਰ ਬੜੇ ਸੋਧੇ ਲੱਗੇ ਨੇ। ਸਾਡੇ ਲੋਕਾਂ 'ਚ ਕਮੀ ਇਹੋ ਆ, ਸਾਡੇ ਹਿੰਦੂ ਸਮਾਜ 'ਚ ਇਹੋ ਕਮੀ ਆ ਕਿ ਸਾਡੇ ਕੋਲ ਕੋਈ ਚੱਲ ਕੇ ਕਲਾਕਾਰ ਕੋਈ ਆ ਜਾਂਦਾ, ਅਸੀਂ ਕਹਿੰਦੇ ਬਹੁਤ ਹੀ ਬਹੁਤ ਵੱਡਾ ਕੰਮ ਕਰ ਲਿਆ, ਅਸੀਂ ਮਾਫੀ ਦੇ ਦਿੰਦੇ ਆ। ਉਹ ਦੂਜੇ ਸੰਗਠਨ ਨੂੰ ਦੇਖ ਕੇ ਕੋਈ ਤੀਜਾ ਸੰਗਠਨ ਉੱਠ ਜਾਂਦਾ, ਉਹ ਕਹਿੰਦਾ ਨਹੀਂ ਜੀ ਸਾਡੇ ਕੋਲ ਵੀ ਆਓ, ਫਿਰ ਉਹ ਮਾਫ ਕਰ ਦਿੰਦੇ ਆ। ਮਤਲਬ ਇਹ ਚੀਜ਼ਾਂ ਗਲਤ ਹੈ, ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਜ਼ਾ ਮਿਲਣੀ ਚਾਹੀਦੀ ਹੈ। ਦੂਜੀ ਗੱਲ, ਉਹਨਾਂ ਦੀ ਜਿਹੜੀ ਇੰਸਟਾਗ੍ਰਾਮ ID ਹੈ ਜਾਂ YouTube channel ਆ, ਉਹ ਬੰਦ ਹੋਣੇ ਚਾਹੀਦੇ ਆ। ਸੇਕ ਲੱਗੇਗਾ, ਆਪੇ ਹਟ ਜਾਣਗੇ ਪਿੱਛੇ ਹੌਲੀ ਹੌਲੀ।
ਸਰਕਾਰ, ਭਗਵੰਤ ਮਾਨ ਸਰਕਾਰ ਬੇਅਦਬੀ ਨੂੰ ਲੈ ਕੇ ਕਾਨੂੰਨ ਲੈ ਕੇ ਆ ਰਹੀ ਹੈ, ਬਟ ਤੁਸੀਂ ਇੱਕ ਚੀਜ਼ ਦੇਖੋ ਕਿ ਉਹ ਕਾਨੂੰਨ 'ਚ ਸਾਰੇ ਧਰਮਾਂ ਨੂੰ ਵਿੱਚ ਰੱਖਿਆ ਗਿਆ, ਇਹ ਨਹੀਂ ਕਿ ਸਿਰਫ ਉਹਨਾਂ ਨੇ ਇੱਕ ਧਰਮ ਦੀ ਗੱਲ ਧਰਮ ਕਾਨੂੰਨ ਬਣ ਰਿਹਾ ਹੈ।
ਕਾਨੂੰਨ ਬਣੇਗਾ ਨਾ ਹਜੇ, ਹਾਂ, ਬਣ ਰਿਹਾ ਨਾ ਹਜੇ। ਜਦੋਂ ਕਾਨੂੰਨ ਬਣੇਗਾ ਫਿਰ ਪਤਾ ਲੱਗੇਗਾ ਕਿ ਇਸ ਕਾਨੂੰਨ ਦਾ ਜਿਹੜਾ ਸਿਸਟਮ ਹੈ ਕੀ ਹੈ, ਕਿਹੜੇ ਸਿਸਟਮ ਦੇ ਆਧਾਰ ਤੇ ਚੱਲਦਾ। ਇਹ ਤਾਂ ਜਦੋਂ ਬਣੇਗਾ ਫਿਰ ਪਤਾ ਲੱਗੇਗਾ ਨਾ। ਬੜੀ ਵਧੀਆ ਗੱਲ ਹੈ ਕਿ ਇਹ ਆਵਾਜ਼ ਜਿਹੜੀ ਹੈ ਹਿੰਦੂ ਸੰਗਠਨ ਨੇ ਚੱਕੀ ਹੈ ਕਿ ਇਹ ਧਰਮ ਦੀ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਨਾ ਚਾਹੀਦਾ ਤੇ ਸਾਰੇ ਧਰਮਾਂ ਵਾਸਤੇ ਬਰਾਬਰ ਬਣਨਾ ਚਾਹੀਦਾ।
ਮਾਫੀ ਮੰਗਣ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਪਾਇਲ ਮਲਿਕ ਜੀ ਨੇ ਮਾਫੀ ਮੰਗੀ ਸਜ਼ਾ, ਉਸ ਤੋਂ ਬਾਅਦ ਉਹਨਾਂ ਨੂੰ ਇੰਨੀ ਹੇਟ ਮਿਲ ਰਹੀ ਹੈ ਕਿ ਉਹਨਾਂ ਦੀ ਤਬੀਅਤ ਵੀ ਖਰਾਬ ਹੋ ਗਈ ਹੈ, ਹਸਪੀਟਲ ਪਏ ਆ ਉਹ।
ਕਲਾਕਾਰ ਜਿਹੜੇ ਬੰਦੇ ਹੁੰਦੇ ਨਾ, ਉਹ ਤੁਹਾਨੂੰ ਪਤਾ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਪਾ ਰਹੇ ਨੇ ਤਾਂ ਇਹ ਜਿਹੜਾ ਇਹ ਸਭ ਡਰਾਮਾ, ਇਹ ਜਿਹੜੀ ਸਿਹਤ ਖਰਾਬ ਹੋ ਗਈ, ਮਾਫੀ ਦੇਣੀ ਚਾਹੀਦੀ ਆ, ਪੰਜਾਬ ਛੱਡ ਜਾਂਗੇ, ਉਹ ਅਰਮਾਨ ਮਲਿਕ ਵੱਲੋਂ ਕਿਹਾ ਗਿਆ ਕਿ ਅਸੀਂ ਤਾਂ ਪੰਜਾਬ ਛੱਡ ਜਾਂਗੇ, ਅਸੀਂ ਸੇਫ ਫੀਲ ਕਰਦੇ, ਫਲਾਨਾ ਧਮਕਾਨਾ, ਹੁਣ ਅਸੀਂ ਛੱਡ ਕੇ ਜਾਵਾਂਗੇ। ਵੀ ਤੁਸੀਂ ਇਹੋ ਜਿਹੇ ਕੰਮ ਹੀ ਨਾ ਕਰੋ, ਇਸ ਤਰ੍ਹਾਂ ਦੇ ਕੰਮ ਹੀ ਨਾ ਕਰੋ ਕਿ ਤੁਹਾਨੂੰ ਪੰਜਾਬ ਛੱਡ ਕੇ ਜਾਣਾ ਪਵੇ। ਪੰਜਾਬ ਦੇ ਵਿੱਚ ਹਰ ਧਰਮ ਦਾ ਬੰਦਾ ਰਹਿੰਦਾ, ਪੰਜਾਬੀ ਹਿੰਦੂ ਜਿਹੜੇ ਨੇ, ਸਿੱਖ ਨੇ, ਮੁਸਲਿਮ ਵੀ ਨੇ, ਈਸਾਈ ਵੀ ਨੇ, ਸਾਰੇ ਧਰਮਾਂ ਦਾ ਅਸੀਂ ਬਰਾਬਰ ਸਨਮਾਨ ਕਰਦੇ ਹਾਂ। ਤੇ ਕੋਈ ਸਾਡੇ ਧਰਮ ਨੂੰ ਟਾਰਗੇਟ ਕਰੇ, ਉਹ ਚੀਜ਼ ਤਾਂ ਗਲਤ ਆ ਨਾ, ਉਹਦੇ ਖਿਲਾਫ ਤਾਂ ਬੋਲਣਾ ਬਣਦਾ ਤੇ ਕਾਰਵਾਈ ਹੋਣੀ ਵੀ ਬਣਦੀ ਆ।
ਤੁਹਾਨੂੰ ਲੱਗਦਾ ਕਿ ਪਬਲਿਸਿਟੀ ਲਈ ਸਾਰਾ ਕੁਝ ਕੀਤਾ ਉਹਨਾਂ ਦੇ? ਪਬਲਿਸਿਟੀ ਲਈ ਤੁਸੀਂ ਕਿੱਦਾਂ ਕਹਿ ਸਕਦੇ ਹੋ, ਕਿਉਂਕਿ ਉਹਨਾਂ ਦੇ ਆਪ ਦੇ ਚੈਨਲ ਇੰਨੇ ਵਧੀਆ ਚੱਲ ਰਹੇ ਆ ਸਭ ਕੁਝ।
ਚੈਨਲ ਚੱਲ ਰਹੇ ਆ। ਜਦੋਂ ਕਿਸੇ ਕਲਾਕਾਰ ਦਾ ਨਾ, ਯੂਟਿਊਬਰ ਦਾ ਲਾ ਲਓ ਜਾਂ ਜਿਹੜੇ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਜਿਹੜੇ ਕਲਾਕਾਰ ਤੁਰੇ ਫਿਰਦੇ ਨੇ, ਇਹਨਾਂ ਦੇ ਜਦੋਂ ਵਿਊ ਵਗੈਰਾ ਘਟਣੇ ਸ਼ੁਰੂ ਹੋ ਜਾਂਦੇ ਨੇ ਤੇ ਇਹਨਾਂ ਨੂੰ ਟਾਰਗੇਟ ਇੱਕੋ ਹੀ ਮਿਲਦਾ ਕਿ ਹਿੰਦੂ ਧਰਮ, ਹਿੰਦੂ ਧਰਮ ਦੇ ਉੱਤੇ ਕੋਈ ਨਾ ਕੋਈ ਵੀਡੀਓ ਬਣਾਓ, ਕਿਉਂਕਿ ਹਿੰਦੂ ਸਮਾਜ ਸਾਡਾ ਕਰਦਾ ਕੁਛ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਕਿ ਸਜ਼ਾ ਨਹੀਂ ਦਿੰਦਾ। ਉਹਨਾਂ ਨੇ ਕਰਨਾ ਕੀ ਹੈ ਕਿ ਵੀਡੀਓ ਸ਼ੇਅਰ ਕਰਤੀ ਆ ਵੱਧ ਤੋਂ ਵੱਧ, ਮਾਫੀ ਮੰਗਾ ਲਈ, ਬਸ ਇੱਥੇ ਤੱਕ ਹੀ ਸੀਮਿਤ ਹੈ। ਉਹ ਜਦੋਂ ਵੀਡੀਓ ਸ਼ੇਅਰ ਹੁੰਦੀ ਆ, ਕੋਈ ਮੁੱਦਾ ਉੱਠਦਾ, ਵੱਧ ਤੋਂ ਵੱਧ ਲੋਕ ਉਹਨੂੰ ਦੇਖਦੇ ਵੀ ਬਈ ਕੀ ਕੀਤਾ ਨੇ, ਅਸੀਂ ਦੇਖੀਏ। ਉਹ ਇਸ ਤਰ੍ਹਾਂ ਦੇ ਵਿਊ ਵੱਧ ਜਾਂਦੇ ਨੇ, ਸਬਸਕ੍ਰਾਈਬ ਵੱਧਦੇ ਨੇ, ਲਾਈਕ ਵੱਧਦੇ ਨੇ, ਕਮੈਂਟ ਵੱਧਦੇ ਨੇ, ਉਹਦੇ ਚੈਨਲ ਦੁਬਾਰਾ ਉੱਠ ਕੇ ਖੜਾ ਹੋ ਜਾਂਦਾ।
ਹੁਣ ਸੰਗਰੂਰ 'ਚ ਸੰਗਰੂਰ ਪੁਲਿਸ ਵੱਲੋਂ ਪੂਰੇ ਪਰਿਵਾਰ ਤੇ FIR ਦਰਜ ਕਰ ਦਿੱਤੀ ਗਈ ਹੈ ਇੱਕ ਨਵੇਂ ਕੇਸ 'ਚ।
ਮੈਂ ਤਾਂ ਕਹਿ ਰਿਹਾ ਬਹੁਤ ਵਧੀਆ ਕੰਮ ਕੀਤਾ। ਤੁਸੀਂ ਦੱਸ ਰਹੇ ਹੋ ਕਿ ਹਨੂਮਾਨ ਜੀ ਦਾ ਉਹਨਾਂ ਨੇ ਭੇਸ ਧਾਰਨ ਕੀਤਾ, ਨੇ ਹਨੂਮਾਨ ਜੀ ਦਾ ਭੇਸ ਧਾਰਨ ਕੀਤਾ ਤੇ ਸਾਰੇ ਪਰਿਵਾਰ ਤੇ ਸਜ਼ਾ ਆਪਣਾ FIR ਦਰਜ ਹੋਈ ਹੈ।
ਉਹਨਾਂ ਦੇ
ਬਹੁਤ ਵਧੀਆ ਕੰਮ ਹੈ। ਪਹਿਲਾਂ ਆਪਾਂ ਇੱਕ ਮੁੱਦਾ ਹਜੇ ਨਿਪਟਿਆ ਨਹੀਂ, ਦੂਸਰਾ ਸਾਹਮਣੇ ਆ ਗਿਆ, ਫਿਰ ਆਪਾਂ ਕਿੱਦਾਂ ਕਹਿ ਸਕਦੇ ਕਿ ਇਹ ਸਭ ਕੁਝ ਗਲਤੀ ਨਾਲ ਹੋ ਗਿਆ? ਆਪਾਂ ਤਾਂ ਬਾਰ-ਬਾਰ ਟਾਰਗੇਟ ਕਰ ਰਹੇ ਨਾ ਉਸ ਚੀਜ਼ ਨੂੰ।
ਇਹਦੇ ਵਿੱਚ ਇੱਕ ਆਪਾਂ ਦੇਖਦੇ ਹਾਂ ਕਿ ਪਿਛਲੇ ਦਿਨ ਇੱਕ ਘਟਨਾ ਕਾਵੜੀਆਂ ਨੂੰ ਲੈ ਕੇ ਹੋਈ ਸੀ ਕਿ ਕਾਵੜੀਆਂ ਤੇ ਬੜਾ ਕਿਹਾ ਜਾਂਦਾ ਕਿ ਹਾਂ ਵੀ ਇਹ ਬੜੀ ਹੁੱਲੜਬਾਜ਼ੀ ਕਰਦੇ ਆ, ਇਹ ਆ ਉਹ ਆ, ਉਹਨਾਂ ਬਾਰੇ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਤੁਸੀਂ ਅੱਜ ਤੋਂ ਆਪਾਂ ਸਾਲ ਜਾਂ ਦੋ ਕੁ ਸਾਲ ਪਿੱਛੇ ਚੱਲ ਜਾਈਏ, ਕਦੇ ਤੁਸੀਂ ਸੁਣਿਆ ਸੀ ਵੀ ਕਿਸੇ ਵੀ ਕਾਵੜੀਏ ਨੇ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕੀਤਾ, ਹੁੱਲੜਬਾਜ਼ੀ ਕੀਤੀ, ਦੰਗੇ ਕੀਤੇ, ਮਾਰਕੁੱਟ ਕੀਤੀ? ਇਹ ਹੁਣੇ ਹੀ ਥੋੜ੍ਹੇ ਸਮੇਂ ਤੋਂ ਕਿਉਂ ਹੋ ਰਿਹਾ? ਜਦੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਉਹ ਇੱਕ ਘਟਨਾ ਹੁੰਦੀ ਹੈ, ਉਹ ਤੋਂ ਬਾਅਦ ਲਗਾਤਾਰ ਸ਼ੁਰੂ ਹੋ ਜਾਂਦੀ ਹੈ।
ਆਪਾਂ ਜਦੋਂ ਅਮਰਨਾਥ ਯਾਤਰਾ ਜਾਂਦੇ ਆ ਜਾਂ ਆਪਾਂ ਹਰਿਦੁਆਰ ਜਾਂਦੇ ਆ, ਕਿਤੇ ਵੀ ਜਾਂਦੇ ਆ, ਤੁਸੀਂ ਦੇਖਿਆ ਹੋਣਾ ਕਿ ਇੱਕ ਮੁੱਦਾ ਪਹਿਲਾਂ ਹੀ ਬੜਾ ਭਖਿਆ ਸੀ, ਹੋਟਲਾਂ ਦੇ ਨਾਂ ਜਿਹੜੇ ਆ ਚਲਾ ਮੁਸਲਮਾਨ ਰਹੇ ਆ, ਨਾਮ ਹਿੰਦੂ ਰੱਖੇ ਗਏ ਆ, ਹਨਾ? ਇਹ ਕਾਹਦੇ ਵਾਸਤੇ ਕੀਤਾ ਗਿਆ ਸੀ? ਹਿੰਦੂ ਧਰਮ ਨੂੰ ਬਦਨਾਮ ਕਰਨ ਵਾਸਤੇ। ਲਵ ਜਿਹਾਦ ਫੈਲਾ ਰਹੇ ਆ, ਆਪਣੇ ਨਾਮ ਚੇਂਜ ਕਰਕੇ, ਹੱਥ ਤੇ ਕਲਾਵਾਂ ਬੰਨ੍ਹ ਕੇ, ਟਿੱਕੇ ਲਾ ਕੇ ਹਿੰਦੂ ਕੁੜੀਆਂ ਨੂੰ, ਸਿੱਖ ਕੁੜੀਆਂ ਨੂੰ, ਜਿਹੜੇ ਗੈਰ ਇਸਲਾਮਿਕ ਧਰਮ, ਗੈਰ ਧਰਮ ਦੇ ਨਾਲ, ਹਨਾ, ਗੈਰ ਇਸਲਾਮਿਕ ਜਿਹੜੀਆਂ ਕੁੜੀਆਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਆਪਣੇ ਜਾਲ 'ਚ ਫਸਾਇਆ ਜਾ ਰਿਹਾ। ਉਹਨਾਂ ਨੂੰ ਵਿਆਹ ਕਰਨ ਤੋਂ ਬਾਅਦ ਪਤਾ ਲੱਗਦਾ ਕਿ ਨਹੀਂ ਵੀ ਇਹ ਬੰਦਾ ਮੁਸਲਮ ਹੈ। ਤੋ ਜਦ ਲਵ ਜਿਹਾਦ ਕੀਤਾ ਜਾ ਸਕਦਾ ਨਾਮ ਬਦਲ ਕੇ, ਹੋਟਲ ਰੈਸਟੋਰੈਂਟ ਚਲਾਏ ਜਾ ਰਹੇ ਨਾਮ ਬਦਲ ਕੇ, ਤੇ ਤੁਹਾਨੂੰ ਨਹੀਂ ਲੱਗਦਾ ਵੀ ਆਹ ਜਿਹੜੇ ਕਾਵੜੀਏ ਨੇ ਇਹ ਦੰਗੇ ਕਰਨ ਵਾਸਤੇ ਵਿੱਚ ਜਿਹੜੇ ਗੈਰ ਹਿੰਦੂ ਹੋ ਸਕਦੇ ਨੇ, ਹਿੰਦੂ ਧਰਮ ਨੂੰ ਬਦਨਾਮ ਕਰਨ ਵਾਸਤੇ? ਹਿੰਦੂ ਧਰਮ ਨੂੰ ਬਦਨਾਮ ਕਰਨ ਵਾਸਤੇ ਅੱਜ ਤੋਂ ਨਹੀਂ, ਕਈ ਸਾਲਾਂ ਤੋਂ ਇਹ ਸਾਜ਼ਿਸ਼ਾਂ ਚੱਲ ਰਹੀਆਂ। ਸਨਾਤਨ ਨੂੰ ਬਦਨਾਮ ਕਰਨ ਵਾਸਤੇ, ਸਨਾਤਨ ਜਿਹੜੀ ਹੈ ਯਾਤਰਾਵਾਂ ਨੂੰ ਬਦਨਾਮ ਕਰਨ ਵਾਸਤੇ। ਕੋਈ ਵੀ ਸਨਾਤਨ ਫੈਸਟੀਵਲ ਆਉਂਦਾ, ਤੁਸੀਂ ਦੇਖਿਆ ਹੋਣਾ ਕੋਈ ਨਾ ਕੋਈ ਇਹੋ ਜਿਹੀ ਘਟਨਾ ਸਾਹਮਣੇ ਆ ਜਾਂਦੀ ਹੈ। ਜਦੋਂ ਫੜੇ ਜਾਂਦੇ ਆ ਬੰਦੇ, ਯੂਪੀ ਦੇ ਵਿੱਚ 6 ਬੰਦੇ ਫੜੇ ਗਏ ਆ ਜਿਹੜੇ ਕਾਵੜੀਆਂ ਦੇ ਭੇਸ ਵਿੱਚ ਸੀਗੇ, ਜਿਨ੍ਹਾਂ ਨੇ ਗੱਡੀਆਂ ਦੀ ਤੋੜ ਭੰਨ ਕੀਤੀ, ਆਉਣ ਵਾਲੇ ਯਾਤਰੀਆਂ ਦੇ ਨਾਲ ਮਾਰਕੁੱਟ ਕੀਤੀ। ਹਿੰਦੂ ਧਰਮ ਨੂੰ ਬਦਨਾਮ ਕਰਨ ਵਾਸਤੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਤਾਂ ਕਿ ਸਨਾਤਨ ਨੂੰ ਬਦਨਾਮ ਕੀਤਾ ਜਾਵੇ, ਦੇਸ਼ ਦੇ ਵਿੱਚ ਜਿਹੜੀ ਹਿੰਦੂ ਰਾਸ਼ਟਰ ਦੀ ਮੰਗ ਉੱਠ ਰਹੀ ਆ ਇਹਨੂੰ ਠੱਪ ਕੀਤਾ ਜਾਵੇ।